ਜਮਾਂ ਲਿੱਦ ਕਰਤੀ, ਜਮਾਂ ਹੀ ਲਿੱਦ ਉਹਦੀ। ਉਹ ਵਿੱਚੋਂ ਪਿੰਪਣੀਆਂ ਜਿਹੀਆਂ ਬਾਹਰ ਆਉਣ ਹੋ ਗਈਆਂ। ਮੜਾ ਉੱਠ ਪਾ ਭਰਾ ਮੇਰਾ, ਸਾਹ ਦਵਾ ਦੇ ਉਹਨੂੰ।
ਨਹੀਂ ਆ ਕੇ ਵਿੱਚ ਭਰ ਕੇ ਤੁਸੀਂ ਥਰਮਾਕੋਲ ਤੇ ਮਾਰਦੇ ਗੱਲਾਂ।
ਤੂੰ ਦੱਸ, ਇਹ ਗਲਤ ਗੱਲ ਹੈ ਨਾ ਵੀ ਜੇ ਇਹਨੂੰ ਸਕੂਲੇ ਜਾਣਾ ਪੈ
ਚੱਲ ਕਰਦੇ ਮਾਫ ਫਿਰ, ਕਰਦੇ ਮਾਫ।
ਨਹੀਂ ਵਾਲਾ ਬਹਾਨਾ ਬਣਾਇਆ ਉਹਨੇ, ਛੁੱਟੀ ਕੀਤੀ ਹੈ ਜੀ।
ਚੱਲ ਕਰਦੇ ਮਾਫ।
ਹੁਣ ਮਾਫ ਕਰ ਦੇ।
ਇੱਧਰ ਆੜੀ ਦੀਦੀਏ।
ਮੈਂ ਫਿਰ ਵੀ ਨਹੀਂ ਮੰਨਣਾ, ਮੈਂ ਤਾਂ ਇਹਨੂੰ ਪੂਛ ਹੀ ਨਹੀਂ ਮੈਂ ਤਾਂ ਇਹਦੀ
ਕਿਉਂ ਨਹੀਂ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਿੰਨਾ ਸਾਥ ਇਹ ਜੀਵ ਨੇ ਦਿੱਤਾ ਨਾ, ਵਾਹ, ਵਾਧੂ ਤੇਲ ਢੋਇਆ ਇਹਨੇ। ਹੁਣ ਜਾਮਣ ਵੀ ਤੋੜ ਲਾਂਗੇ ਇੱਥੇ ਚੜ ਕੇ। ਖੜਾ ਹੀ ਆਪਦੇ ਹੀ ਸਿਰੀ ਵੱਢ ਕੇ ਟਰਾਲੀ। ਲੈ ਨੌਜਵਾਨ ਗੱਭਰੂ ਦੋਵੇਂ, ਪਾ ਦੋ ਪਾ ਦੋ, ਟਾਈਮ ਨਾਲ ਚਲਾ ਦੋ ਕੰਮ। ਰਿੰਗ ਰੁੰਗ ਐ ਪਾ ਕੇ ਤਸੱਲੀ ਕਰ ਲਓ, ਲੀਕ ਨਾ ਰਵੇ।
ਚੱਲ ਗਿਆ ਜੀ, ਚੱਲ ਗਿਆ।
ਚਲਾ।
ਬੋਲਦੇ ਨਾ ਨਹੀਂ।
ਭੈਣੇ, ਮੈਂ ਸੱਚੀ ਨਹੀਂ ਆਪਣੇ ਭਰਾਵਾਂ ਨਾਲ ਲੜੀ ਕਦੇ, ਨਾ ਭੈਣਾਂ ਨਾਲ।
ਝੂਠ ਨਾ ਬੋਲੋ ਜੀ, ਵੀਡੀਓ ਕਾਲ ਤੇ ਲੜਦੇ ਰਹਿੰਦੇ।
ਉਹ ਲੜਨਾ ਥੋੜੀ ਹੁੰਦਾ, ਉਹ ਬੋਲਦੇ ਆ ਇੱਕ ਦੂਜੇ ਨਾਲ, ਬਸ ਗੱਲ ਕਰਦੇ ਆ।
ਪਿਆਰ ਆ।
ਤੁਹਾਡਾ ਲੜਨਾ ਪਿਆਰ ਹੁੰਦਾ ਤੇ ਸਾਡਾ ਲੜਨਾ ਲੜਨਾ ਹੁੰਦਾ।
ਤੇ ਤੁਹਾਡੇ ਉਹ ਲੜਨਾ ਪਿਆਰ, ਅਸੀਂ ਲੜੇ ਹੀ ਨਹੀਂ ਕਦੇ। ਉਹ ਤਾਂ ਸਾਡੇ ਆਦਤ ਬਣੀ ਉੱਚੀ ਉੱਚੀ ਬੋਲਣਾ।
ਨਹੀਂ ਜੀ, ਤੁਸੀਂ
ਸਾਡੀ ਵੀ ਆਦਤ ਬਣੀ ਹੋਈ ਉੱਚੀ ਉੱਚੀ ਬੋਲਣਾ, ਤੁਹਾਡੇ ਕੋਲ ਹੀ ਰਹੇ ਆ।
ਨਾਲੇ ਜੋ ਤੁਸੀਂ ਉਦੋਂ ਕਹਿੰਦੇ ਹੁੰਦੇ ਆ, ਉਦੋਂ ਕੀ ਕਹਿੰਦੇ ਹੁੰਦੇ ਸੀ, ਬਾਤੀ ਨੇ ਕਿ ਉੱਥੇ ਤੂੰ ਸੌ ਖਾ ਕਿ ਤੂੰ ਆਹ ਕੀਤਾ ਹਨਾ।
ਲੈ, ਅਸੀਂ ਤਾਂ ਕਦੇ ਇਹ ਗੱਲ ਕੀਤੀ ਨਹੀਂ। ਝੂਠ
ਝੂਠ ਬੋਲਦੇ ਬਾਤੀ, ਮੈਨੂੰ ਨੀ ਪਤਾ ਸੀ ਤੁਸੀਂ ਝੂਠੇ ਨਿਕਲੋਗੇ।
ਹਾਏ ਹਾਏ, ਮੈਂ ਝੂਠ ਮਾਰਿਆ ਹੀ ਕਦੇ।
ਅਸੀਂ ਇਹਦੇ ਚ ਕੀ ਝੂਠੇ? ਸਾਡੇ ਚ ਵੇਖ ਕਿੰਨਾ ਪਿਆਰ। ਹੁਣ ਮੇਰਾ ਭਰਾ ਬਾਹਰੋਂ ਆਇਆ, ਕਿਵੇਂ ਠੰਡਾ ਪਾਣੀ ਦਾ ਗਲਾਸ ਫੜਾਇਆ।
ਹਾਂ।
ਤੁਸੀਂ
ਤੁਸੀਂ ਨਹੀਂ ਬਣਾਇਆ।
ਤੇ ਫਿਰ ਉਹਨੂੰ ਹਾਏ, ਅਸੀਂ ਪੰਜੇ ਭੈਣ ਭਰਾ ਕਦੇ ਵੇਖਿਆ ਅਸੀਂ ਇਕੱਠੇ ਬੈਠੇ ਹੋਈਏ ਤੇ ਕਿਤੇ ਲੜੇ ਹੋਈਏ? ਪੰਜੇ ਭੈਣ ਭਰਾ ਅਸੀਂ ਕਦੇ ਇਕੱਠੇ ਬੈਠੇ ਹੀ ਨਹੀਂ।
ਹਲੇ ਕੱਲ੍ਹ ਨੂੰ ਰਾਤੀ ਦਾ ਵੇਖਿਆ।
ਹਾਏ, ਅਸੀਂ ਇਕੱਠੇ ਬਹਿੰਦੇ ਨਹੀਂ ਪੰਜੇ ਭੈਣ ਭਰਾ ਕਦੇ ਕਿਤੇ ਵੀ ਸਾਡੇ 'ਚ ਲੜਾਈ ਹੋਈ।
ਕੱਲ੍ਹ ਰਾਤੀ ਦਾ ਵੇਖਿਆ।
ਉਹ ਮੈਨੂੰ ਸਾਰੇ ਮੰਨਦੇ ਆ ਤੁਹਾਡੇ ਵੱਲ ਲੜਾਈ।
ਨਾ ਪੁੱਤ, ਥੋੜਾ ਜਿਹਾ ਪੇਸ਼ੈਂਸ ਲੈਵਲ ਲਿਆਓ ਵੀ ਨਿੱਕੇ ਭੈਣ ਭਰਾਵਾਂ ਦੀਆਂ ਗੱਲਾਂ ਸਮਝਿਆ ਕਰੋ।
Guggu ਨੂੰ ਅੱਧਾ ਘੰਟਾ ਹੋ ਗਿਆ ਆਈ ਨੂੰ ਤੇ ਇਹ ਕੁੜੀ ਦੇ ਮਗਰ ਪਈ ਹੋਈ ਆ। ਤੂੰ ਦੱਸ, ਇਹ ਗਲਤ ਗੱਲ ਹੈ ਨਾ ਵੀ ਜੇ ਇਹਨੂੰ ਸਕੂਲੇ ਜਾਣਾ ਪੈ
ਲੜਾਈ।
ਚੱਲ ਕਰਦੇ ਮਾਫ ਫਿਰ, ਕਰਦੇ ਮਾਫ।
ਨਹੀਂ ਵਾਲਾ ਬਹਾਨਾ ਬਣਾਇਆ ਉਹਨੇ, ਛੁੱਟੀ ਕੀਤੀ ਹੈ ਜੀ।
ਚੱਲ ਕਰਦੇ ਮਾਫ।
ਹੁਣ ਮਾਫ ਕਰ ਦੇ।
ਤੇਰਾ ਦਿਲ ਵੱਡਾ ਨਾ।
ਕਰ।
ਅੱਜ ਉਹ ਪੂਛ ਨਹੀਂ ਲਾਊਗਾ।
ਹਾਏ ਨਹੀਂ, ਇਹ ਸਜ਼ਾ ਨਹੀਂ ਦੇਣੀ, ਇਹ ਸਜ਼ਾ ਨਹੀਂ ਦੇਣੀ ਗੀ।
ਗੱਲ ਹੋਈ?
ਨਾ ਪੁੱਤ, ਇਹ ਸਜ਼ਾ ਨਹੀਂ ਦੇਣੀ, ਨਿੱਕੀ ਭੈਣ ਆ।
ਜਾ ਜਾ ਕੇ ਭੈਣ ਨੂੰ ਜੱਫੀ ਪਾ ਤੂੰ ਕਦੀ।
ਉਹਨੇ ਮੰਨ ਜਾਣਾ, ਵੇਖੀ ਵੇਖੀ। ਏ ਏ ਏ ਏ ਪਾਲਾ ਪਾਲਾ, ਭੱਜ ਕੇ ਜਾ, ਭੱਜ ਕੇ ਜੱਫੀ ਪਾਲਾ, ਨੇ ਮੰਨ ਜਾਣਾ।
ਕਿਸੇ ਪਾਸੇ ਜੱਫੀ। ਇੱਧਰ ਆੜੀ ਦੀਦੀਏ।
ਮੈਂ ਫਿਰ ਵੀ ਨਹੀਂ ਮੰਨਣਾ, ਮੈਂ ਤਾਂ ਇਹਨੂੰ ਪੂਛ ਹੀ ਨਹੀਂ
ਕਿਉਂ ਨਹੀਂ ਦੀਦੀ।
ਬਾਲਾ ਵਾਲਾ ਹੱਥ ਵੀ ਹੱਸ ਵੀ ਹੋਵੇ।
ਜਮਾਂ ਲਿੱਦ ਕਰਤੀ, ਜਮਾਂ ਹੀ ਲਿੱਦ ਉਹਦੀ। ਉਹ ਵਿੱਚੋਂ ਪਿੰਪਣੀਆਂ ਜਿਹੀਆਂ ਬਾਹਰ ਆਉਣ ਹੋ ਗਈਆਂ। ਬੜਾ ਉੱਠ ਪਾ ਭਰਾ ਮੇਰਾ, ਸਾਹ ਦਵਾ ਦੇ ਉਹਨੂੰ।
ਨਹੀਂ।
ਨਹੀਂ, ਉੱਠ ਪਾ ਬਾਈ ਮੇਰਾ।
ਆ ਆ ਆ ਮੈਂ ਕੱਢੀ ਤੇ ਆ ਕਿੰਨੇ ਕੱਢੀ?
ਤਰਸ ਕਰ ਲੈ, ਹੈ ਹੀ ਐ ਸੀ ਬਈ ਉਹਦਾ ਤਰਸ ਕਰ ਲੈ ਤੂੰ, ਤਰਸ ਕਰ ਲੈ, ਉੱਠ ਉੱਠ ਪਾ ਬਾਈ ਮੇਰਾ।
ਆਨਲਾਈਨ ਮੰਗਾ ਕੇ ਵਿੱਚ ਭਰ ਕੇ ਤੁਸੀਂ ਥਰਮਾਕੋਲ ਤੇ ਮਾਰਦੇ ਗੱਲਾਂ।
ਥਰਮਾਕੋਲ ਦੀ ਗੱਲ ਹੀ ਕਰਦਾ।
ਟਿੱਪਣੀਆਂ ਆਈਆਂ ਮੰਗਾਈਆਂ ਤੇਰੇ ਵਾਲ ਨਹੀਂ ਥਰਮਾਕੋਲ।
ਇਹ ਚ ਟਿੱਪਣੀਆਂ ਦੂਜੀਆਂ ਇਹ ਚ ਇਹ ਬ-
ਮੈਨੂੰ ਮੈਂ ਮੰਗਾਇਆ, ਮੈਂ ਕਿਹਾ ਗੁਰੂਆ ਦਾ ਮਹਿੰਗਾ ਹੀ ਬੜਾ, ਦੋ ਹਜ਼ਾਰ ਪੱਚੀ ਸੌ ਦਾ ਬੈਗ ਆ, ਉੱਥੋਂ ਮੈਂ ਲਿਆ ਕੇ ਪੰਜ ਸੌ ਦੀਆਂ ਥਰਮਾਕੋਲ।
ਨਹੀਂ ਯਾਰ, ਮਹਿੰਗਾ ਆਇਆ ਤੇ ਥਰਮਾਕੋਲ ਨਹੀਂ ਦੂਜੇ ਚ ਕੀ ਇਹ ਚ
ਹੁੰਦੀ ਥਰਮਾਕੋਲ ਹੀ ਪਰ ਗੋਲੀਆਂ ਆਈਆਂ।
ਗੋਲੀਆਂ ਨਹੀਂ ਆ ਹੋਰ ਟਿੱਪਣੀਆਂ
ਮੈਂ ਥਰਮਾਕੋਲ ਤੋੜ ਕੇ ਭਰਤੀ ਉਹ।
ਇੱਥੋਂ ਉੱਠ ਪਾ ਮੇਰਾ, ਬੈੱਡ ਤੇ ਆਇਆ, ਬੈੱਡ ਤੇ ਬਾਈ ਮੇਰਾ।
ਹੌਲੀ ਹੌਲੀ ਉਹ ਹੁਣ ਆਪਣੇ ਘਰੇ ਉਵੇਂ ਹੀ ਪਿਆ।
ਤੂੰ ਆਪਣੇ ਕਿ ਸਾਡੇ ਘਰ ਵਾਲਾ ਵੀ ਪਿਆ ਰਹਿੰਦੇ।
ਐਕਸਲ ਮੰਗਾਇਆ ਤੇ ਐਕਸਲ ਮੰਗਾ ਲਿਆ, ਛੋਟਾ ਮੰਗਾਇਆ।
ਤੇਰੇ ਲਈ ਥੋੜਾ ਮੰਗਾਇਆ, ਆਪ ਲਈ ਮੰਗਾਇਆ। ਉੱਠ ਮੜਾ ਵੇਖੀ ਸਹੀ ਹੁੰਦਾ।
ਨਹੀਂ, ਥਰਮਾਕੋਲ ਭਰੀਏ ਤੇ।
ਧੀ ਭੈਣ ਇੱਕ ਕਰਤੀ ਉਹਦੀ। ਵੈਰੀ ਗੁੱਡ ਮੋਟਾ ਜੀ।
ਕੱਪੜੇ ਵਾਲਾ ਮੰਗਾਈਏ ਯਾਰ, ਕੱਪੜੇ ਵਾਲਾ।
ਇਹ ਪਸੀਨਾ।
ਹਾਂ, ਗਰਮੀ ਚ ਨਹੀਂ ਪੈਂਦਾ ਕੰਮ।
ਤੇਰਾ ਵੈਸੇ ਬੇੜਾ ਕਰ
ਨਹੀਂ, ਉਹ ਸਿਆਲਾਂ ਬੜਾ ਕੰਫਰਟ ਰਹਿੰਦਾ, ਕੱਪੜੇ ਵਾਲਾ ਨਹੀਂ ਯਾਰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।